ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਮੌਜੂਦ ਨੇ landmark Global Learning Limited ਤੋਂ ਜਸਮੀਤ ਭਾਟੀਆ ਜੀ। UK ਦੇ ਵਿੱਚ ਵਿਦਿਆਰਥੀ ਕਿਹੜੀ ਥਾਂ ਤੇ ਪੜ੍ਹਨ, ਇਹ ਬਹੁਤ ਹੀ ਮਹੱਤਵਪੂਰਨ ਸਵਾਲ ਹੈ। ਹਰ ਪੱਖੋਂ ਇਸ ਸਵਾਲ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਜਸਮੀਤ ਭਾਟੀਆ ਜੀ ਸਾਡੇ ਨਾਲ ਇਸ ਵਿਸ਼ੇ ਤੇ ਅੱਜ ਗੱਲ ਕਰਨਗੇ, ਵਿਦਿਆਰਥੀਆਂ ਨੂੰ ਸਮਝਾਉਣਗੇ ਕਿੰਨੇ ਕੁ ਦਿਨਾਂ 'ਚ ਵੀਜ਼ਾ ਆਉਂਦਾ ਹੈ, ਫੰਡ ਦਾ ਕਿੰਨਾ ਕੁ ਖਰਚਾ ਹੈ, 28 ਦਿਨ ਪੁਰਾਣੇ ਫੰਡ ਨੇ, ਪਰ ਪੜ੍ਹਨਾ UK 'ਚ ਕਿੱਥੇ ਹੈ, ਇਹ ਗੱਲ ਮਹੱਤਵਪੂਰਨ ਹੈ। ਜਸਮੀਤ ਭਾਟੀਆ ਜੀ, ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਮੈਂ ਚਾਹੂੰਗਾ ਕਿ ਇਸ ਟੌਪਿਕ ਨੂੰ ਅੱਜ ਐਡਰੈਸ ਕਰੋ ਬੜੀ ਚੰਗੀ ਤਰ੍ਹਾਂ ਔਰ ਸਟੂਡੈਂਟਸ ਜਦੋਂ ਮਰਜ਼ੀ ਜਸਮੀਤ ਜੀ ਦੇ ਨਾਲ ਵੀ ਗੱਲ ਕਰ ਸਕਦੇ ਨੇ। ਜੀ ਜਸਮੀਤ ਜੀ।
ਸੀ ਦੇਖੋ, ਪਤਾ ਕੀ ਹੈ ਕਿ ਲੋਕੀ ਸਾਰੇ ਲੰਡਨ ਦੇਖ ਕੇ ਜਾਂਦੇ ਆ ਕਿ ਲੰਡਨ ਅੱਜ ਦੀ ਡੇਟ 'ਚ ਕਰਾਊਡਡ ਹੁੰਦਾ ਜਾ ਰਿਹਾ, ਬਹੁਤ ਜ਼ਿਆਦਾ ਕਰਾਊਡਡ ਹੁੰਦਾ ਜਾ ਰਿਹਾ ਔਰ ਲੋਕਾਂ ਨੂੰ ਹੁੰਦੀ ਹੈ ਕਿ ਸਾਨੂੰ ਲੰਡਨ ਦਾ ਇੱਕ ਚਾਰਮ ਹੈ ਕਿ ਇਹ ਲੰਡਨ 'ਚ ਮੈਂ ਪੜ੍ਹਨਾ ਹੈ। But I'll tell you, London is right now also ਇੰਨਾ ਕਰਾਊਡਡ ਹੁੰਦਾ ਜਾ ਰਿਹਾ ਔਰ ਕ੍ਰਾਈਮ ਐਕਟੀਵਿਟੀਜ਼ ਵੀ ਬਹੁਤ ਵਧੀਆ ਜਾ ਰਹੀਆਂ। ਸੋ ਮੈਂ ਸਟੂਡੈਂਟਸ ਨੂੰ ਕਹਾਂਗਾ ਕਿ ਲੰਡਨ ਨੂੰ ਆਪਾਂ ਕਿਤੇ ਨਾ ਕਿਤੇ ਅਵੋਇਡ ਕਰੀਏ। There are better universities outside London also, and ਜੇ ਤੁਸੀਂ ਕਹੋ ਤਾਂ ਅੱਜ ਦੀ ਡੇਟ 'ਚ landmark immigration ਦੇ ਘੱਟੋ ਘੱਟ ਨਹੀਂ ਤਾਂ 15 ਤੋਂ 20 ਯੂਨੀਵਰਸਿਟੀਆਂ ਦੇ ਨਾਲ ਡਾਇਰੈਕਟ ਟਾਈ ਅਪਸ ਹੈ UK 'ਚ। ਸੋ ਤਾਂ ਹੀ landmark immigration zero processing fees ਦੇ ਨਾਲ ਬੱਚਿਆਂ ਦੀ ਫਾਈਲਾਂ ਲਾ ਰਿਹਾ ਔਰ ਬਾਕੀ ਏਜੰਟ ਮੈਂ ਸੁਣਿਆ ਲੱਖ ਰੁਪਈਆ ਵੀ ਲੈ ਰਹੇ ਆ ਬੱਚੇ ਤੋਂ ਵੀਜ਼ਾ ਲੈਣ ਦਾ। ਅਸੀਂ ਜ਼ੀਰੋ ਪ੍ਰੋਸੈਸਿੰਗ ਫੀਸ ਦੇ ਨਾਲ ਬੱਚੇ ਦੀ ਫਾਈਲ ਲਗਾ ਰਹੇ ਹਾਂ ਔਰ guaranteed scholarship for every student up to £500। ਹਰ ਬੱਚੇ ਨੂੰ 500 ਪਾਉਂਡ ਦੀ ਸਕਾਲਰਸ਼ਿਪ ਲੈਂਡਮਾਰਕ ਆਪਣੇ ਕੋਲੋਂ ਦੇ ਰਿਹਾ। ਸੋ ਸਟੂਡੈਂਟਸ, ਇਹ ਸਾਰੇ ਬੈਨੀਫਿਟਸ ਤੁਹਾਨੂੰ ਕਿਸੇ ਹੋਰ ਕੋਲੋਂ ਨਹੀਂ ਮਿਲਣੇ। ਸੋ ਅੱਜ ਦੀ ਡੇਟ 'ਚ ਦੇਖੋ, ਬੈਂਗਰ ਯੂਨੀਵਰਸਿਟੀ ਹੈ, ਬੈਂਗਰ ਸਿਟੀ ਦਾ ਨੇਮ ਹੈ, which is close to Manchester, and ਤੁਸੀਂ ਇੱਥੇ ਪੜ੍ਹਨ ਜਾਓ, ਇੱਕ ਅੱਛਾ ਟਾਊਨ ਹੈ, ਸਮਾਲ ਸਿਟੀ ਟਾਊਨ ਹੈ। ਜਦੋਂ ਆਪਾਂ ਸਮਾਲ ਟਾਊਨ 'ਚ ਜਾਂਦੇ ਹਾਂ, ਮੈਂ ਤਾਂ ਦੱਸਾਂ, ਸਮਾਲ ਸਿਟੀ ਜਾਂਦੇ ਹਾਂ ਤਾਂ ਤੁਹਾਨੂੰ ਬੈਟਰ ਫੀਲਿੰਗ ਆਉਂਦੀ ਹੈ for education and for part time jobs also. And after completing your education also, there are multiple options to work also. ਫਿਰ ਆ ਜਾਂਦੀ ਹੈ ਐਬਰਤੇ ਯੂਨੀਵਰਸਿਟੀ। ਐਬਰਤੇ ਯੂਨੀਵਰਸਿਟੀ ਹੈਗੀ ਹੈ ਸਕਾਟਲੈਂਡ 'ਚ। That is also out of, ਜਿਹਨੂੰ ਕਹਿੰਦੇ ਆ ਵੈਲ ਨੋਨ ਏਰੀਆ, ਜਿਹਨੂੰ ਕਹਿੰਦੇ ਆ ਕਿ ਕੋਈ ਜਿੱਥੇ ਘੱਟ ਲੋਕ ਜਾਂਦੇ ਆ, ਉੱਥੇ ਹੀ ਜਾਣ ਦਾ ਫਾਇਦਾ ਹੈ। ਫਿਰ ਹਾਰਟਪੂਰੀ ਯੂਨੀਵਰਸਿਟੀ ਹੈ, that is also very close to Gloucestershire and ਹਾਰਟਪੂਰੇ ਜਗ੍ਹਾ 'ਚ ਹੈਗੀ ਹੈ ਐਂਡ ਕਾਫੀ ਜ਼ਿਆਦਾ ਉਹਨਾਂ ਦਾ ਫੋਕਸ ਜਿਹੜਾ ਹੈਗਾ ਉਹ ਐਗਰੀਕਲਚਰ ਦੇ ਕੋਰਸਿਸ ਤੇ ਹੈਗਾ। ਸੋ ਦੇਖੋ, ਸਾਨੂੰ ਇੱਦਾਂ ਦੇ ਕੋਰਸਿਸ ਕਰਨੇ ਆ ਜਿਹੜੇ ਕਿ ਸਾਡੇ, ਕੀ ਕਹਿੰਦੇ ਆ, ਫਿਊਚਰ 'ਚ ਸਾਨੂੰ ਜੌਬ, PR ਜਾਂ ਇੱਦਾਂ ਦੀ ਚੀਜ਼। ਦੇਖੋ, ਐਗਰੀਕਲਚਰ ਹਮੇਸ਼ਾ ਹੀ ਡਿਮਾਂਡ 'ਚ ਰਹੇਗਾ, ਹੈਲਥ ਹਮੇਸ਼ਾ ਹੀ ਡਿਮਾਂਡ 'ਚ ਰਹੇਗੀ, ਇੰਜੀਨੀਅਰਿੰਗ ਹਮੇਸ਼ਾ ਡਿਮਾਂਡ 'ਚ ਰਹੇਗੀ, IT ਵੀ ਖਤਮ ਨਹੀਂ ਹੋਣ ਵਾਲੀ ਕਿਉਂਕਿ IT 'ਚ ਹੀ ਕੁਛ ਨਾ ਕੁਛ ਅੱਗੇ ਚੱਲਦਾ ਰਹੇਗਾ। ਹੁਣ ਜਦੋਂ ਆਪਾਂ ਬਿਜ਼ਨਸ ਕਰਦੇ ਹਾਂ ਜਾਂ ਅਸੀਂ ਸਿੰਪਲ ਕੋਰਸਿਸ ਕੰਪਿਊਟਰ ਦੇ ਕਰਨੇ ਆ, ਜਿਵੇਂ ਹੁਣ ਅੱਜ ਦੀ ਡੇਟ 'ਚ ਸਾਰੀਆਂ ਯੂਨੀਵਰਸਿਟੀਜ਼ ਦੇਖੋ AI ਪੜ੍ਹਾ ਰਹੀਆਂ, ਸਾਰੀਆਂ ਯੂਨੀਵਰਸਿਟੀਜ਼ ਫਿਊਚਰਿਸਟਿਕ ਪ੍ਰੋਗਰਾਮਸ ਪੜ੍ਹਾ ਰਹੀਆਂ, ਡਾਟਾ ਮਾਈਨਿੰਗ ਪੜ੍ਹਾ ਰਹੀਆਂ, ਡਾਟਾ ਐਨਾਲਿਟਿਕਸ ਪੜ੍ਹਾ ਰਹੀਆਂ। ਸਾਨੂੰ ਵੀ ਥੋੜ੍ਹਾ ਫਿਊਚਰਿਸਟਿਕ ਹੋ ਕੇ ਹੀ ਪੜ੍ਹਾਈ ਕਰਨੀ ਪੈਣੀ ਹੈ। ਬਟ ਨਾਰਮਲੀ ਮੈਂ ਦੇਖਦਾ ਬੱਚੇ ਜਦੋਂ ਇੱਥੋਂ ਅਪਲਾਈ ਕਰਦੇ ਆ, ਉਹੀ ਆਪਣੇ ਸਿੰਪਲ ਕੋਰਸਿਸ, BCom ਲੈ ਲਈ, BBA ਲੈ ਲਈ, MBA ਲੈ ਲਈ, ਅਸੀਂ ਸਿੰਪਲ ਕੋਰਸਿਸ ਕਰਨ ਜਾਂਦੇ ਹਾਂ। ਫਿਰ ਉਹਦੇ ਨਾਲ ਸਾਨੂੰ ਫਿਊਚਰ 'ਚ ਜੌਬ ਕਿੱਦਾਂ ਮਿਲੇਗੀ? ਆਲਰੇਡੀ MBA, BCom, BBA ਵਾਲੇ ਬੱਚੇ ਬਹੁਤ ਸਾਰੇ ਆ। ਅੰਟਿਲ ਅਨਲੈਸ ਤੁਸੀਂ MBA ਕਰਕੇ ਇੰਡੀਆ ਵਾਪਸ ਆ ਕੇ ਆਪਣੀ ਫੈਮਿਲੀ ਨੂੰ ਸਪੋਰਟ ਕਰਨਾ ਹੈ, until unless, then it is good to do MBA there, because top universities in UK MBA ਕਰਾਉਂਦੀਆਂ ਔਰ ਵਧੀਆ ਕਰਾਉਂਦੇ ਆ। ਟੌਪ ਯੂਨੀਵਰਸਿਟੀਜ਼ UK 'ਚ ਹੈਗੀਆਂ। ਸੋ ਇਸ ਤੋਂ ਬਾਅਦ ਇੱਕ ਯੂਨੀਵਰਸਿਟੀ ਹੋਰ ਹੈ, University of Northampton. Beautiful city, small city, but affordable, very affordable. And ਤੁਸੀਂ ਜੇ ਇਸ ਯੂਨੀਵਰਸਿਟੀ ਦੀ ਖਾਸੀਅਤ ਹੈਗੀ ਹੈ ਕਿ ਇਹ ਵੀ ਕਾਫੀ ਸਾਰੇ ਬੱਚੇ ਜਿਹੜੇ ਲੈ ਕੇ ਜਾਂਦੀ ਹੈ ਉੱਥੇ, ਉਹਨਾਂ ਨੂੰ ਪਾਰਟ ਟਾਈਮ ਜੌਬਸ ਮਿਲਦੀਆਂ ਹੀ ਮਿਲਦੀਆਂ। So students, UK is a great destination for education, no doubt about it. But when you go to PR, then you have to call, ਇੱਥੇ PR ਨਹੀਂ ਕਹਿੰਦੇ, ਇੱਥੇ ILR ਕਹਿੰਦੇ ਆ, indefinite leave to remain in UK. So ਇੱਥੇ ILR ਕਹਿੰਦੇ ਆ। ILR ਲੈਣ ਲਈ ਬਹੁਤ ਪਾਪੜ ਵੇਲਣੇ ਪੈਂਦੇ ਆ। ਸੋ ਜੇ ਤੁਸੀਂ ਵਧੀਆ ਕੋਰਸ ਨਹੀਂ ਕੀਤਾ, ਹੈਲਥ, ਐਗਰੀਕਲਚਰ, ਇੰਜੀਨੀਅਰਿੰਗ 'ਚ, ਜੇ ਤੁਹਾਨੂੰ ਜੌਬ ਨਹੀਂ ਮਿਲੀ ਅਪ ਟੂ ਸਰਟਨ EMPLOYERS, ਫਿਰ ਅਸੀਂ ਕਿੱਦਾਂ ILR ਲਵਾਂਗੇ? ਸੋ UK ਨੂੰ ਅਸੀਂ ਬਹੁਤ ਕਲੋਜ਼ਲੀ ਸਟੱਡੀ ਕਰ ਰਹੇ ਹਾਂ ਐਂਡ UK 'ਚ ਮੈਂ ਤੁਹਾਨੂੰ ਦੱਸਿਆ ਅਸੀਂ ਇਵੈਂਟ ਅਟੈਂਡ ਕਰ ਰਹੇ ਹਾਂ, ਸਾਡਾ ਸਟਾਫ UK visit ਕਰ ਰਿਹਾ ਹੈ, UK ਦੇ ਰਿਪਰੈਜ਼ੈਂਟੇਟਿਵ ਸਾਡੇ ਆਫਿਸ ਆ ਰਹੇ ਆ, ਹੁਣੇ ਬੈਂਗਰ ਯੂਨੀਵਰਸਿਟੀ ਦੇ ਰਿਪਰੈਜ਼ੈਂਟੇਟਿਵ ਸਾਡੇ ਆਫਿਸ ਸੀ। ਸੋ ਜਿਹੜੇ UK 'ਚ ਵੀ ਅਸੀਂ ਬਹੁਤ ਜ਼ਿਆਦਾ ਐਫਰਟ ਕਰ ਰਹੇ ਹਾਂ ਤਾਂ ਕਿ ਬੱਚਿਆਂ ਤੱਕ ਇੱਕ ਸਹੀ ਇਨਫੋਰਮੇਸ਼ਨ ਪਹੁੰਚ ਸਕੇ। ਉੱਦਾਂ ਉਸ ਤੋਂ ਬਾਅਦ ਅਸੀਂ ਗੱਲ ਕਰੀਏ ਤਾਂ University of Gloucestershire, Canterbury University in UK, University of Law. So ਵੀ ਸਾਰਿਆਂ ਦੇ ਨਾਲ ਸਾਡੇ ਡਾਇਰੈਕਟ ਟਾਈ ਅਪਸ ਹੈ ਬਹੁਤ ਸਾਰੀ ਯੂਨੀਵਰਸਿਟੀਆਂ ਦੇ ਨਾਲ, ਤੇ ਤੁਸੀਂ landmark immigration ਕੋਲ ਜ਼ੀਰੋ ਪ੍ਰੋਸੈਸਿੰਗ ਫੀਸ ਦੇ ਨਾਲ ਅਪਲਾਈ ਕਰ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ ਜੀ, ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਵੀਡੀਓ ਦੇ ਉੱਤੇ ਦਿੱਤੇ ਗਏ ਇਸ ਨੰਬਰ ਤੇ ਕਾਲ ਕਰਕੇ ਪੂਰੀ ਜਾਣਕਾਰੀ ਹਾਸਲ ਕਰ ਸਕਦੇ ਹੋ। ਤੁਸੀਂ ਐਕਸਪਰਟ ਨਾਲ ਜਾਂ ਕੰਪਨੀ ਦੇ ਹੋਰ ਨੁਮਾਇੰਦਿਆਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਆਪਣੀ ਕੁਐਰੀ ਛੱਡ ਸਕਦੇ ਹੋ। ਪਰ ਮੇਰੀ ਰਿਕੁਐਸਟ ਹੈ ਸਾਰੇ ਵਿਦਿਆਰਥੀਆਂ ਨੂੰ ਕਿ ਆਪਣੀ ਜ਼ਿੰਦਗੀ ਦੇ ਫੈਸਲੇ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਨਾਲ ਤੁਸੀਂ ਪੁੱਛ ਪੜਤਾਲ ਕਰਨੀ ਹੈ, ਪੂਰੀ ਤਸੱਲੀ ਕਰਨੀ ਹੈ, ਕੋਈ ਵੀ ਕਨਫਿਊਜ਼ਨ ਹੈ, ਉਹ ਕੋਈ ਵਹਿਮ ਹੈ, ਉਹਨੂੰ ਦੂਰ ਕਰਨਾ ਹੈ ਤਾਂ ਕਿ ਤੁਸੀਂ ਵੀ ਜ਼ਿੰਦਗੀ 'ਚ ਕੋਈ ਗਲਤ ਫੈਸਲਾ ਨਾ ਲਵੋ ਔਰ ਚੰਗੀ ਜਾਣਕਾਰੀ ਦੇ ਆਧਾਰ ਦੇ ਉੱਤੇ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.